ਪੱਗਾਂ ਤਾਂ ਤੁਸੀਂ ਲਾਗੇ ਹੀ ਤੁਹਾਨੂੰ ਦੇਖਦਾ ਹੀ ਹੋਣਾ, ਜਦੋਂ ਪੱਗਾਂ ਨੂੰ ਕਿਹੜੇ ਕਿੱਲ ਲੱਗੇ ਨੇ, ਫਿਰ ਬੱਝਦੀਆਂ ਵੀ ਤੇ ਲੱਥਦੀਆਂ ਵੀ ਨੇ। ਪੱਗਾਂ ਤਾਂ ਤੁਸੀਂ ਲਾਗੇ ਹੀ ਤੁਹਾਨੂੰ ਦੇਖਦਾ ਹੀ ਹੋਣਾ, ਜਦੋਂ ਪੱਗਾਂ ਨੂੰ ਕਿਹੜੇ ਕਿੱਲ ਲੱਗੇ ਨੇ, ਫਿਰ ਬੱਝਦੀਆਂ ਵੀ ਤੇ ਲੱਥਦੀਆਂ ਵੀ ਨੇ।
ਪੰਜਾਬ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਸਿਖਰਾਂ ਤੇ ਨੇ। ਇਹਨਾਂ ਚੋਣਾਂ ਨੂੰ ਲੈ ਕੇ ਹੀ ਪਿਛਲੇ ਦਿਨੀਂ ਪੰਜਾਬ ਦੇ ਵਿੱਚ ਨਾਮਜ਼ਦਗੀ ਫਾਈਲਾਂ ਦਾਖਲ ਕੀਤੀਆਂ ਜਾ ਰਹੀਆਂ ਸੀ ਤੇ ਡੇਰਾ ਬਾਬਾ ਨਾਨਕ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰਾਂ ਤੇ ਕਾਂਗਰਸ ਦੇ ਵਿਚਾਲੇ ਇੱਕ ਦੂਜੇ ਦੀਆਂ ਪੱਗਾਂ ਵੀ ਉਤਾਰੀਆਂ ਗਈਆਂ ਸੀ, ਯਾਨੀ ਚੰਗੀ ਝੜਪ ਕੀਤੀ ਗਈ ਸੀ। ਇਸ ਗੱਲ ਨੂੰ ਲੈ ਕੇ ਹੀ ਗੁਰਦੀਪ ਸਿੰਘ ਰੰਧਾਵਾ ਆਪ ਦੇ ਐਮਐਲਏ ਨੇ ਬਿਆਨ ਦਿੱਤਾ ਸੀ ਕਿ ਪੱਗਾਂ ਨੂੰ ਕਿਹੜਾ ਕਿੱਲ ਲੱਗੇ ਹੁੰਦੇ ਨੇ, ਇਹ ਤਾਂ ਲੱਥਦੀਆਂ ਵੀ ਰਹਿੰਦੀਆਂ ਨੇ ਤੇ ਬੱਝਦੀਆਂ ਵੀ ਰਹਿੰਦੀਆਂ ਨੇ। ਗੁਰਦੀਪ ਰੰਧਾਵਾ ਦੇ ਇਸੇ ਬਿਆਨ ਨੂੰ ਲੈ ਕੇ ਹੀ ਵਿਸ਼ਵਦੀਪ ਫਾਜ਼ਿਲਕਾ ਨੇ ਇੱਕ ਆਪਣਾ ਬਿਆਨ ਜਾਰੀ ਕੀਤਾ ਹੈ। ਫਿਰ ਰੰਧਾਵਾ ਸਾਹਿਬ, ਸੁਣ ਕੇ ਜਾਇਓ ਜਰਾ।
ਗੁਰਦੀਪ ਰੰਧਾਵੇ ਨੇ ਇੱਕ ਬਿਆਨ ਦਿੱਤਾ ਕਿ ਪੱਗਾਂ ਨੂੰ ਕਿਹੜਾ ਕਿੱਲ ਲੱਗੇ ਹੁੰਦੇ ਆ, ਤਾਂ ਲੱਥਦੀਆਂ ਚੜ੍ਹਦੀਆਂ ਰਹਿੰਦੀਆਂ। ਤੇ ਐਡਾ ਪੰਜਾਬ ਦੇ ਲੋਕ ਘਾਬਰੇ ਪਏ ਆ, ਉਹਦੀ ਫੋਟੋ ਨੂੰ ਸ਼ੇਅਰ ਕਰੀ ਜਾਂਦੇ ਆ, ਥੱਲੇ ਕਮੈਂਟ ਕਰੀ ਜਾਂਦੇ ਆ। ਉਹਨੇ ਕੀ ਗੱਲ ਕਹਿਤੀ ਆ? ਕੋਈ ਗੱਲ ਗਲਤ ਨਹੀਂ ਕਹੀ ਉਹਨੇ, ਕਿਉਂਕਿ ਤਾਂ ਨਹੀਂ ਕਹੀ ਕਿ ਇਹਨਾਂ ਨੂੰ ਗੁਰੂਆਂ ਬਾਰੇ ਪਤਾ ਨਹੀਂ, ਸਿਰਫ ਵੋਟਾਂ ਬਾਰੇ ਪਤਾ। ਮੈਂ ਅੱਜ ਸੱਚੇ ਸਿੱਖ ਨੂੰ ਪੁੱਛਦਾ, ਭਗਵੰਤ ਮਾਨ ਨੂੰ, ਕਿ ਕੀ ਵੀਰ ਤੇਰਾ ਮੂੰਹ ਸਿਉਂਤਾ ਗਿਆ? ਆਹ ਕਰੀਮੂ ਮਾਨ, ਕਰੀਮੂ ਹੁੰਦਾ ਸੀ ਊਠਾਂ ਵਾਲਾ, 10 ਊਠ ਹੁੰਦੇ ਸੀ ਉਹਦੇ ਕੋਲ, ਦੂਜੀ ਤੀਜੀ ਚ ਪਾਠ ਹੁੰਦਾ ਸੀ ਇਹ। ਜਿਹੜੇ ਊਠ ਤੇ ਆਪ ਬਹਿ ਜਾਂਦਾ ਸੀ, ਉਹਨਾਂ ਊਠਾਂ ਨੂੰ ਗਿਣਦਾ ਨਹੀਂ ਸੀ। ਤੇ ਤੂੰ ਕਦੇ ਆਹ ਅਕਾਲੀ ਦਲ ਵਾਲੇ, ਕਾਂਗਰਸੀ ਵਾਲੇ, ਬੀਜੇਪੀ ਵਾਲਿਆਂ ਨੂੰ ਗਿਣਦਾ ਰਹਿਣਾ, ਤੇ ਜਿਹੜੇ ਊਠ ਤੇ ਤੂੰ ਬੈਠਾ, ਝਾੜੂ ਵਾਲੇ ਊਠ ਤੇ ਬੈਠਾ, ਉਹਨਾਂ ਨੂੰ ਗਿਣਦਾ ਹੀ ਨਹੀਂ। ਇਹ ਬੰਦਾ ਹਰਜੋਤ ਬੈਂਸ, ਜਿਹੜਾ ਆਪਦੇ ਬੜੇ ਤਗੜੇ ਭਾਸ਼ਣ ਦੇਈ ਗਿਆ ਅਨੰਦਪੁਰ ਸਾਹਿਬ ਦੇ ਵਿੱਚ ਕਿ ਇਹ ਸੱਚਾ ਸਿੱਖ ਆ ਭਗਵੰਤ ਮਾਨ, ਤੇਰਾ ਸੱਚਾ ਸਿੱਖ ਹੁਣ ਰਜਾਈਆਂ 'ਚ ਕਿਉਂ ਲੁਕਦਾ ਫਿਰਦਾ? ਕਿਹੜੀ ਗੱਲੋਂ ਲੁਕਦਾ ਫਿਰਦਾ? ਅੱਜ ਮੈਂ ਕੁਲਤਾਰ ਸੰਧਵਾਂ ਨੂੰ ਪੁੱਛਦਾ, ਜਿਹੜੇ ਕਦੇ ਬਹਿਬਲ ਕਲਾਂ ਦੇ ਵਿੱਚ ਜਾ ਕੇ ਇਹ ਕਹਿ ਦਿੰਦੇ ਸੀ ਮਸਲੇ ਤੇ, ਉਹਦੇ ਇਕੱਠ ਦੇ ਵਿੱਚ ਇਹ ਕਹਿੰਦੇ ਸੀ, ਜੇ ਨਾ ਇਨਸਾਫ ਮਿਲਿਆ ਅਸੀਂ ਪਾਰਟੀ ਛੱਡ ਦਾਂਗੇ, ਗੁਰੂ ਨਾਲੋਂ ਪਾਰਟੀ ਵੱਡੀ ਨਹੀਂ। ਤੇ ਅੱਜ ਮੇਰਾ ਵੀਰ ਹੈ, ਕਿਹੜਾ ਲੱਡੂ ਮੂੰਹ 'ਚ ਪੈ ਗਿਆ, ਜਿਹੜੀ ਗੱਲੋਂ ਚੁੱਪ ਹੋ ਕੇ ਬਹਿ ਗਿਆ? ਇਹਨੂੰ ਕਰੋ ਬਰਖਾਸਤ। ਤੁਸੀਂ ਇਹਨੂੰ ਬਰਖਾਸਤ ਨਹੀਂ ਕਰ ਸਕਦੇ ਨਾ, ਇਹਨੂੰ 15 ਦਿਨਾਂ ਵਾਸਤੇ ਸਸਪੈਂਡ ਹੀ ਕਰ ਦਿਓ। ਇਹਨਾਂ ਤੋਂ ਇੱਕ ਵਾਰੀ ਆਹ ਗਨ ਗੁਨ ਮੈਨ ਜੇ ਲੈ ਲਓ, ਪਾਸੇ ਕਰ ਦਿਓ, ਕਿਉਂਕਿ ਇਹਨਾਂ ਨੂੰ ਪਤਾ ਲੱਗ ਜੇ ਕਿ ਸਾਲ ਕੁ ਬਾਅਦ ਸਾਡੀ ਔਕਾਤ ਇੰਨੀ ਕੁ ਰਹਿ ਜਾਣੀ ਆ। ਭੰਡਾ ਭੰਡੋਰੀਆ ਕਿੰਨਾ ਕੁ ਭਾਰ, ਇੱਕ ਮੁੱਠੀ ਚੱਕ ਲਾ, ਦੂਜੀ ਤਿਆਰ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬੇਨਤੀ ਆ, ਇਹਨੂੰ 15-20 ਦਿਨਾਂ ਵਾਸਤੇ ਤੁਸੀਂ ਹਰਮੰਦਰ ਸਾਹਿਬ ਦੇ ਵਿੱਚ ਇਹਨਾਂ ਨੂੰ ਫਲੱਸ਼ਾਂ ਸਾਫ਼ ਕਰਨ ਤੇ ਰੱਖੋ, ਨਾਲ ਇੱਕ ਬੰਦਾ ਠੱਲੋ ਕਿ ਭਾਈ ਸਾਹਿਬ, ਵਜ਼ੀਰ ਖਾਨ ਕੋਲ ਬਹੁਤ ਤਾਕਤ ਸੀ, ਮੁਗਲਾਂ ਕੋਲ ਬਹੁਤ ਤਾਕਤ ਸੀ, ਪਰ ਗੋਡਿਆਂ ਦੇ ਭਾਰ ਗਏ ਆ। ਇਹਨਾਂ ਨੂੰ ਦੱਸੋ ਖਾਂ, ਕਿਉਂ ਨਹੀਂ ਦੱਸਦੇ? ਦਿਓ ਇਹਨਾਂ ਨੂੰ ਸਜ਼ਾ, ਕਿਉਂ ਨਹੀਂ ਦਿੰਦੇ? ਜੇ ਇਹ ਗੱਲ ਮਾੜੇ ਬੰਦੇ ਨੇ ਕਹੀ ਹੁੰਦੀ ਤਾਂ ਉਹ ਤੇ 295 ਦਾ ਪਰਚਾ ਤੱਕ ਪੈ ਜਾਣਾ ਸੀ, ਪਰ ਇਹ ਇੱਕ ਐਮਐਲਏ ਆ ਤਾਂ ਪਰਚਾ ਨਹੀਂ ਪੈ ਰਿਹਾ। ਮੈਂ ਗੱਲ ਕਹਿਣਾ, ਸੁਣ ਗੱਲ ਗੁਰਦੀਪ ਰੰਧਾਵਿਆ, ਐਮਐਲਏ ਦਾ ਇੰਨਾ ਹੰਕਾਰ ਨਹੀਂ ਕਰੀਦਾ, ਸਾਲ ਡੂਢ ਦੀ ਪਾਵਰ ਆ। ਪਹਿਲੇ ਗੱਲ ਨੋਟ ਕਰ, ਜੇਕਰ ਲੋਕੋ ਤੁਸੀਂ ਵੋਟ ਦਾ ਮੁੱਲ ਪਤਾ ਕਰਨਾ ਹੋਵੇ, ਜਿਹੜੇ ਅੱਜ ਲੋਕ ਤੁਹਾਡੇ ਘਰਾਂ 'ਚ ਆਏ ਬੈਠੇ ਆ, ਜੇਕਰ ਵੋਟ ਦਾ ਮੁੱਲ ਪਤਾ ਕਰਨਾ ਹੋਵੇ, ਬਾਬਾ ਸਾਹਿਬ ਅੰਬੇਦਕਰ ਜੀ ਨੂੰ ਪੁੱਛੋ ਜੇ ਕਿ ਵੋਟ ਦਾ ਮੁੱਲ ਕੀ ਆ।
ਜੇਕਰ ਪੱਗ ਦਾ ਮੁੱਲ ਪੁੱਛਣਾ ਹੋਵੇ, ਪੱਗ ਦਾ ਮੁੱਲ ਪੁੱਛੋ ਜੇ ਗੁਰੂ ਗੋਬਿੰਦ ਸਿੰਘ ਜੀ ਕੋਲੋਂ, ਜਿਹਦੇ ਬੱਚੇ ਸਾਹਿਬਜ਼ਾਦੇ, ਜਿਨ੍ਹਾਂ ਨੇ ਬਚਪਨ ਤੱਕ ਨਹੀਂ ਇਹਨੇ ਪੂਰਾ ਵੇਖਿਆ ਸੀ ਤੇ ਨੀਹਾਂ ਦੇ ਵਿੱਚ ਚਿਣਾਤੇ ਸੀ। ਤੁਹਾਡੇ ਜਵਾਕ ਦੇ ਕੰਡਾ ਵੱਜ ਜੇ, ਹਾਏ ਪੈਰ ਨੰਗੇ ਆ, ਹਾਏ ਠੰਡ ਆ, ਕੋਟੀ ਪਾ ਲਾ, ਟੋਪੀ ਦੇ ਦਿੰਦੇ ਆ, ਮੂੰਹ ਵਲੇਟ ਦਿੰਦੇ ਆ ਉਹਦਾ, ਹਵਾ ਤੱਕ ਨਹੀਂ ਲੱਗਣ ਦਿੰਦੇ। ਤੇ ਉਹ ਸਾਹਿਬਜ਼ਾਦੇ ਠੰਡੇ ਬੁਰਜ 'ਚ ਬੈਠੇ ਰਹੇ ਆ ਤੇ ਤੁਸੀਂ ਇੱਕ ਐਮਐਲਏ ਨੂੰ ਅੱਖਾਂ ਨਹੀਂ ਚੱਕ ਸਕਦੇ, ਐਵੇਂ ਫੋਟੋਆਂ ਸ਼ੇਅਰ ਕਰੀ ਜਾਂਦੇ, ਐ ਕਰਤੀ, ਐ ਕਰਤੀ। ਕਹਿਣਗੇ ਅਸੀਂ ਗੁਰੂ ਸਾਹਿਬਾਂ ਦੀ ਔਲਾਦ ਆ। ਕਾਹਦੀ ਔਲਾਦ ਆ ਬਈ ਤੁਸੀਂ? ਜਵਾਬ ਦਿਓ। ਗੁਰੂ ਸਾਹਿਬ ਦੇ ਦੋ ਸਾਹਿਬਜ਼ਾਦੇ ਜਿਹੜੇ ਨੀਹਾਂ 'ਚ ਚਿਣਾਏ ਗਏ ਆ, ਬੱਚੇ ਸੀ, ਵੱਡੇ ਵੱਡੇ ਫਨਕਾਰ ਜਿਹੜੇ ਬੈਠੇ ਸੀ ਵਜ਼ੀਰ ਖਾਨ ਵਰਗੇ, ਉਹਨਾਂ ਨੂੰ ਗੱਲ ਨਹੀਂ ਆਈ ਸੀ, ਉਹਨਾਂ ਨੂੰ ਗੱਲ ਨਹੀਂ ਆਈ ਸੀ। ਉਹ ਉਹਨਾਂ ਵੱਡੇ ਵੱਡਿਆਂ ਤੋਂ ਨਹੀਂ ਡਰੇ ਜਿਨ੍ਹਾਂ ਦਾ ਸਾਮਰਾਜ ਬੜਾ ਤਗੜਾ ਸੀ। ਤੁਸੀਂ ਆ 5 ਸਾਲ ਵਾਲਿਆਂ ਤੋਂ ਡਰੀ ਜਾਂਦੇ ਆ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਜਿਹੜੇ ਬੰਦੇ ਆਹ ਗੱਲਾਂ ਕਰਦੇ ਆ। ਤੁਹਾਡੇ ਵਾਸਤੇ ਫਿਰ ਇਹ ਪਤਾ ਨਹੀਂ ਇਹੀ ਸੀ ਕਿ ਕੋਈ ਹੋਰ ਸੀ। ਜਿਨ੍ਹਾਂ ਦੀਆਂ ਪੱਗਾਂ ਲੱਥੀਆਂ ਸੀ ਉਹਨਾਂ ਨੂੰ ਕਹੇ ਨਾ ਆਪਦੀਆਂ ਆਪਦੀਆਂ ਪੱਗਾਂ ਪਛਾਣ ਕੇ ਲਿਆਓ ਅੰਦਰੋਂ। ਲੈ ਦੱਸ, ਇਹ ਕੋਈ ਗੱਲ ਆ? ਇਹ ਕੋਈ ਗੱਲ ਆ? ਮੈਨੂੰ ਦੱਸੋ ਕੋਈ। ਇਹ ਤੁਸੀਂ ਯਾਰ ਉਂਝ ਮੂੰਹ ਕੁੱਟੋ ਉਹਨਾਂ ਦਾ, ਸਾਨੂੰ ਕੋਈ ਦੁੱਖ ਨਹੀਂ। ਉਹ ਵੀ ਤੁਹਾਡਾ ਮੂੰਹ ਕੁੱਟਦੇ ਰਹੇ। ਐਮਸੀ ਦੀਆਂ ਚੋਣਾਂ 'ਚ ਬਥੇਰੇ ਝਾੜੂ ਵਾਲਿਆਂ ਦਾ ਮੂੰਹ ਕੁੱਟਿਆ ਸੀ ਉਹਨਾਂ ਨੇ, ਉਦੋਂ ਸਾਨੂੰ ਦੁੱਖ ਸੀ, ਅਸੀਂ ਨਹੀਂ ਬੋਲੇ। ਜੇ ਫਾਈਲਾਂ ਖੋਹ ਕੇ ਭੱਜੇ ਵੀ ਖੋਹ ਕੇ ਭੱਜਦੇ ਰਹੇ ਆ ਫਾਈਲਾਂ, ਇਹ ਨੋਟ ਕਰ ਲਓ ਗੱਲ। ਫਾਈਲਾਂ ਖੋਹ ਕੇ ਲੋਕਤੰਤਰ ਦਾ ਘਾਣ ਨਾ ਉਦੋਂ ਹੀ ਹੋ ਜਾਂਦਾ ਜਿੱਦੇ, ਮੈਂ ਹੁਣ ਗੱਲ ਕਹਿਣੀ ਨਹੀਂ ਚਾਹੁੰਦਾ, ਜਦੋਂ ਗਧਿਆਂ ਦੇ ਗਲਾਂ 'ਚ ਹਾਰ ਪੈਣਗੇ, ਉੱਥੇ ਲੋਕਤੰਤਰ ਨਹੀਂ ਰਹਿ ਸਕਦਾ। ਇਹ ਨੋਟ ਕਰੋ। ਮੈਂ ਅੱਜ ਭਗਵੰਤ ਮਾਨ ਜੀ ਤੁਹਾਨੂੰ ਪੁੱਛਦਾ, ਕੀ ਗੱਲ ਅੱਜ ਕਿਉਂ ਚੁੱਪ ਹੋ ਗਏ ਹੋ ਤੁਸੀਂ? ਤੇ ਮੈਨੂੰ ਜਵਾਬ ਦਿਓ ਇਸ ਗੱਲ ਦਾ, ਕਿਹੜੀ ਗੱਲੋਂ ਚੁੱਪ ਹੋ ਗਏ ਆ ਤੁਸੀਂ? ਕਿਹੜਾ ਮੁੱਲ ਪਾ ਰਹੇ ਆ? ਇਹ ਮੈਂ ਬੇਨਤੀ ਕਰਦਾ, ਜਿਹੜੇ ਬੰਦੇ ਪੱਗ ਨਹੀਂ ਨਾ ਸਿਰ ਤੇ ਰੱਖ ਕੇ ਸਾਂਭ ਸਕਦੇ, ਉਹਦੀ ਉਹ ਨਹੀਂ ਕਰ ਸਕਦੇ, ਤਾਂ ਮੇਰੇ ਵੀਰ ਐਵੇਂ ਚੁੱਪ ਕਰਕੇ ਰਿਹਾ ਕਰੋ। ਤੁਸੀਂ ਉਂਝ ਉਹ ਕਰੋ, ਉਹਨਾਂ ਦਾ ਮੂੰਹ ਕੁੱਟੋ, ਸਾਨੂੰ ਕੋਈ ਦੁੱਖ ਨਹੀਂ। ਪਰ ਯਾਰ ਤੁਸੀਂ ਪੱਗਾਂ ਕਿੱਲ ਲੱਗੇ ਹੁੰਦੇ ਆ, ਕੋਈ ਗੱਲ ਕਹਿਣ ਵਾਲੀ ਆ? ਜਾਓ ਮੈਨੂੰ ਗੁਰੂ ਗ੍ਰੰਥ ਸਾਹਿਬ ਅੱਗੇ ਜਾ ਕੇ ਇਹ ਗੱਲ ਕਹਿ ਕੇ ਮੈਨੂੰ ਗੁਰੂ ਗ੍ਰੰਥ ਸਾਹਿਬ ਵੱਲ ਝਾਕ ਕੇ ਵਿਖਾ ਦਿਓ। ਤੁਸੀਂ ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ ਵੱਲ ਵੇਖ ਕੇ ਅੱਖਾਂ 'ਚ ਅੱਖਾਂ ਪਾ ਕੇ ਖੜ ਜਾਓ, ਤੁਹਾਡੀ ਨੀਵੀਂ ਪੈ ਜਾਊਗੀ। ਕਿਹੜੀਆਂ, ਜਦੋਂ ਤੁਸੀਂ ਖੁਦ ਪੰਜਾਬ ਦੇ ਹੋ ਕੇ, ਸਿੱਖਾਂ ਦੇ ਹੋ ਕੇ ਪੱਗਾਂ ਲਾਹ ਕੇ ਆਹ ਗੱਲਾਂ ਬੋਲੀ ਜਾਂਦੇ ਆ, ਸਿੱਖ ਨੂੰ ਸਿੱਖ ਦੀ ਪੱਗ ਦੀ ਕਦਰ ਨਹੀਂ ਰਹੀ, ਤਾਂ ਦੂਜੇ ਤੁਹਾਡੀ ਕਦਰ ਕੌਣ ਕਰੂਗਾ? ਹੁਣੇ ਕੋਈ ਇਹ ਯੂਪੀ ਬਿਹਾਰ ਵਾਲੇ ਬੰਦੇ ਨੇ ਗੱਲ ਕਹੀ ਹੁੰਦੀ, ਬੜੀਆਂ ਬੜੀਆਂ ਜਥੇਬੰਦੀਆਂ ਉੱਠ ਖੜਨੀਆਂ ਸੀ। ਅੱਜ ਸਾਰੀਆਂ ਜਥੇਬੰਦੀਆਂ ਪੈ ਗਈਆਂ। ਮੈਂ ਬੇਨਤੀ ਕਰਦਾ ਤੇ 295 ਦਾ ਪਰਚਾ ਕਟਾਓ। ਤੇ ਨਹੀਂ ਕੱਲ੍ਹ ਨੂੰ ਕਿਸੇ ਮਾੜੇ ਬੰਦੇ ਨੂੰ ਜਾ ਕੇ ਵਲੋ ਜੇ ਨਾ, ਇਹ ਕਿੱਡਾ ਤੀਸ ਮਾਰ ਖਾਨ ਆ। ਹਰ 1.5 ਸਾਲ ਦਾ ਐਮਐਲਏ ਰਹਿ ਗਿਆ, 4 ਰੁਪਈਏ ਹੋਣੇ ਇਹਦੇ ਕੋਲ ਤੇ ਦਬਦਬਾ ਬਣਾਈ ਜਾਂਦਾ ਆਪਦਾ।
ਹੁਣ ਇਹਨੇ ਮਾਫੀ ਮੰਗੀ ਆ, ਮਾਫੀ ਹੰਕਾਰ ਦੇ ਵਿੱਚ ਮੰਗੀ ਆ। ਠੀਕ ਆ ਯਾਰ, ਅਸੀਂ ਵੀ ਪੱਗਾਂ ਵਾਲੇ ਆ, ਫੇਰ ਪੱਗਾਂ ਵਾਲੇ ਤਾਂ ਪੱਗਾਂ ਵਾਲੇ ਨਹੀਂ, ਤੁਸੀਂ ਹੰਕਾਰ ਵਾਲੇ ਆ, ਤੁਹਾਡੇ 'ਚ ਹੰਕਾਰ ਆ। ਮੇਰੀ ਸੱਚੇ ਪਾਤਸ਼ਾਹ ਅੱਗੇ ਬੇਨਤੀ ਆ, ਓਏ ਅਕਾਲ ਪੁਰਖ ਜੀਓ, ਇਹ ਬੰਦੇ ਦਾ ਹੰਕਾਰ ਨੀਵਾਂ ਪਵਾ ਦੇ। ਜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਇਹਨਾਂ ਨੂੰ ਨਹੀਂ ਕੁਝ ਕਹਿ ਰਹੇ, ਜੇਕਰ ਪੰਜਾਬ ਦਾ ਮੁੱਖ ਮੰਤਰੀ ਇਹਨਾਂ ਨੂੰ ਨਹੀਂ ਕੁਝ ਕਹਿ ਰਿਹਾ, ਪੰਜਾਬ ਦਾ ਮੁੱਖ ਮੰਤਰੀ ਸਿੱਖ ਕਿਉਂ ਲੱਗਦਾ? ਕਿਹੜੀ ਗੱਲੋਂ ਲਾਇਆ ਜਾਂਦਾ? ਕਿਉਂਕਿ ਪੰਜਾਬ ਦੇ ਵਿੱਚ ਸਿੱਖ ਆ, ਤਾਂ ਕਰਕੇ ਸਿੱਖ, ਤਾਂ ਕਰਕੇ ਰਾਜੇ ਵੜਿੰਗ ਨੇ ਪੱਗ ਬੰਨ੍ਹੀ ਆ, ਤਾਂ ਕਰਕੇ ਜਿਹੜੇ ਭਗਵੰਤ ਮਾਨ ਨੇ ਪੱਗ ਬੰਨ੍ਹੀ ਆ। ਇਹਦਾ ਐਮਪੀ ਵੇਖੋ, ਜਦੋਂ ਇਹ ਬਾਂਹ ਟੰਗੀ ਫਿਰਦਾ ਐ ਕਰਕੇ, ਉਦੋਂ ਇਹ ਸਿਰ ਮੋਨਾ ਇਹਦਾ। ਇਹਨੇ ਪੱਗ ਕਿਉਂ ਬੰਨ੍ਹੀ? ਮੁੱਖ ਮੰਤਰੀ ਬਣਨ ਵਾਸਤੇ। ਤੇ ਜੇਕਰ ਸਿੱਖਾਂ ਦਾ ਮੁੱਖ ਮੰਤਰੀ ਹੋ ਕੇ, ਪੰਜਾਬੀ ਮੁੱਖ ਮੰਤਰੀ ਹੋ ਕੇ ਪੱਗ ਨੂੰ ਇਹ ਗੱਲ ਕਰਾ ਰਿਹਾ, ਤਾਂ ਫੇਰ ਇਹਨੂੰ ਕੀ ਕਰ, ਕੱਲੇ ਬੈਨਰ ਲਾਉਣ ਜੋਗਰਾ ਰਹਿ ਗਿਆ। ਗੁਰੂ ਤੇਗ ਬਹਾਦਰ ਜੀ ਦੇ ਤੁਸੀਂ ਬੈਨਰ ਕਿੱਥੇ ਨਹੀਂ ਲਾਏ? ਹਰ ਪਿੰਡ ਦੇ ਵਿੱਚ ਲਾਏ, ਹਰ ਸ਼ਹਿਰ ਦੇ ਵਿੱਚ ਲਾਏ, ਤੇ ਕੱਲੇ ਬੈਨਰਾਂ ਵਾਲਾ ਸਿੱਖ ਬਣ ਗਿਆ ਤੂੰ? ਜੇਕਰ ਉਦੋਂ ਵੀ ਕਲਾਕਾਰ ਹੁੰਦੇ ਸੀ ਤੇ ਜਦੋਂ ਸਾਡੇ ਤੇ ਆ ਵਜ਼ੀਰ ਖਾਨ ਵਰਗੇ ਮੁਗਲਾਂ ਦਾ ਜਦੋਂ ਰਾਜ ਸੀ, ਤਾਂ ਫਿਰ ਕੀ ਇੱਥੋਂ ਜਿਹੜੇ ਸਿੱਖ ਬੈਠੇ ਸੀ ਉਹ ਪੋਸਟਰ ਲਾਈ ਜਾਂਦੇ, ਅਸੀਂ ਉਹਨਾਂ ਦਾ ਵਿਰੋਧ ਕਰਦੇ ਹਾਂ, ਅਸੀਂ ਉਹਨਾਂ ਦਾ ਵਿਰੋਧ ਕਰਦੇ ਹਾਂ, ਤੇ ਲੋਕ ਸ਼ੇਅਰ ਕਰੀ ਜਾਂਦੇ ਪੋਸਟਰ। ਕਿਸੇ ਬੰਦੇ ਨੇ ਨਹੀਂ ਕਿਹਾ ਯਾਰ ਉੱਠ ਕੇ ਵੀ ਇਹਨੂੰ ਸਿੱਟੋ, ਇਹਨੂੰ ਅੰਦਰ ਸਿੱਟੋ, ਇਹਨੂੰ। ਕਿਉਂ ਸਿੱਟੋਗੇ ਤੁਸੀਂ? ਤੁਹਾਨੂੰ ਗੁਰੂ ਦੀ ਕਦਰ ਹੀ ਨਹੀਂ, ਕਿਉਂ ਸਿੱਟੋਗੇ? ਤੁਹਾਡੇ 'ਚ ਹੰਕਾਰ ਆ, ਕਿਉਂ ਤੁਸੀਂ ਉਹ ਕਰੋਗੇ? ਅੱਜ ਕੁਲਤਾਰ ਸਿੰਘ ਸੰਧਵਾਂ, ਮੈਂ ਤੈਨੂੰ ਇਹ ਗੱਲ ਕਹਿਣਾ, ਜਦੋਂ ਗੁਰੂ ਘਰ ਜਾਵੇਂ ਤੇ ਗੁਰੂ ਗ੍ਰੰਥ ਸਾਹਿਬ ਅੱਗੇ ਸਿਰ ਨਵਾਵੇਂ, ਤੇਰੇ ਅੱਗੇ ਗੱਲ ਜ਼ਰੂਰ ਆਊਗੀ ਕਿ ਮੱਥਾ ਨਾ ਟੇਕ। ਤੇਰੇ ਤੇ ਵਜ਼ੀਰ ਖਾਨ ਵਿੱਚ, ਤੇਰੇ ਤੇ ਮੁਗਲਾਂ ਦੇ ਵਿੱਚ ਕੋਈ ਬਹੁਤਾ ਫਰਕ ਨਹੀਂ ਹੰਕਾਰੀਆ। ਇਹ ਗੱਲ ਆਊਗੀ, ਮੇਰਾ ਵੀਰ ਗੁੱਸਾ ਨਾ ਕਰੀਂ। ਜਦੋਂ ਹਰਜੋਤ ਬੈਂਸ ਜਾਊਗਾ, ਹਰਜੋਤ ਬੈਂਸ ਨੂੰ ਵੀ ਇਹ ਗੱਲ ਪ੍ਰਮਾਤਮਾ ਦੀ ਆਵਾਜ਼ ਵੱਜੂਗੀ। ਭਗਵੰਤ ਮਾਨ ਨੂੰ ਤਾਂ ਆਵਾਜ਼ਾਂ ਵੱਜਣੀਆਂ ਨਹੀਂ, ਇਹ ਤਾਂ ਬਸ ਰਜਾਈ ਚ ਪੈਣ ਜੋਗਰਾ। ਤੇ ਜਿਹੜਾ ਗੁਰਦੀਪ ਰੰਧਾਵਾ, ਉਹਨੇ ਬਿਆਨ ਦਿੱਤਾ, ਕਿੱਡਾ ਕੁ ਚੰਗਾ ਦਿੱਤਾ। ਪਾਰਟੀਆਂ ਬਾਜ਼ੀਆਂ 'ਚ ਤੋੜ ਭੰਨ ਹੁੰਦੀ ਰਹਿੰਦੀ ਆ, ਕਿਉਂਕਿ ਤੁਸੀਂ ਲੋਕਤੰਤਰ ਨੂੰ ਕੀ ਸਮਝਦੇ ਆ? ਹੰਕਾਰ ਆ ਜਾਂਦਾ। ਤੁਸੀਂ ਉਹ ਲੋਕ ਆ ਜਿਹੜੇ ਕੀੜੇ ਮਕੌੜੇ ਹੁੰਦੇ, ਬਾਅਦ 'ਚ ਤੁਹਾਨੂੰ ਤਾਜ ਮਿਲ ਜਾਂਦਾ। ਤੇ ਤੁਸੀਂ ਲੋਕਾਂ ਨੂੰ ਕੀੜੇ ਮਕੌੜਿਆਂ ਦਾ ਮਸਲਾ ਨਹੀਂ, ਅਸੀਂ ਤਾਂ ਕੀੜੇ ਮਕੌੜੇ ਆ ਤੁਹਾਡੇ। ਤੁਸੀਂ ਸਾਨੂੰ ਕੀ ਲਈ ਦੇਈ ਬੈਠੇ ਆ? ਪਰ ਤੁਸੀਂ ਤਾਂ ਹੁਣ ਇਹ ਸਾਬਤ ਕਰਤਾ ਤੁਹਾਡੇ ਵਾਸਤੇ ਗੁਰੂ ਦੀ ਪੱਗ ਵੀ ਕੁਛ ਨਹੀਂ। ਮੈਨੂੰ ਕੋਈ ਦੁੱਖ ਨਹੀਂ, ਕਿਸੇ ਨੂੰ ਕੁੱਟੋ, ਕਿਸੇ ਨੂੰ ਮਾਰੋ ਤੁਸੀਂ, ਕੋਈ ਦੁੱਖ ਨਹੀਂ। ਪਰ ਕਿੱਲਾਂ ਦਾ ਬਿਆਨ, ਜੇ ਬਾਈ ਜੀ ਤੁਸੀਂ ਪੱਗਾਂ ਲਾਹ ਕੇ ਮਜ਼ਾਕ ਉਡਾਓਗੇ ਨਾ, ਤੇ ਦੂਜਿਆਂ ਨੂੰ ਮਜ਼ਾਕ ਉਡਾਉਣੇ ਸੌਖੇ ਆ। ਮੈਂ ਹਰ ਮੀਡੀਆ ਚੈਨਲ ਵਾਲੇ ਨੂੰ ਬੇਨਤੀ ਕਰਦਾ, ਇਹ ਗੱਲ ਭਗਵੰਤ ਮਾਨ ਤੱਕ ਪਹੁੰਚਾਓ। ਹਰ ਮੈਂ ਇੱਕ ਪੰਜਾਬ ਦੇ ਵਿਅਕਤੀ ਨੂੰ ਬੇਨਤੀ ਕਰਦਾ, ਇਹ ਗੱਲ ਪੰਜਾਬ ਦੇ ਮੁੱਖ ਮੰਤਰੀ ਤੱਕ ਪਹੁੰਚਾਓ, ਸਪੀਕਰ ਸਾਹਿਬ ਤੱਕ ਪਹੁੰਚਾਓ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਨੂੰ ਮੇਰਾ ਸਿਰ ਨਵਾ ਕੇ ਮੇਰੀ ਬੇਨਤੀ ਆ ਕਿ ਇਹਨਾਂ ਨੂੰ ਗਿਣਤੀ ਦੇ 15 ਕੁ ਦਿਨ ਸਜ਼ਾ ਜ਼ਰੂਰ ਦਿਓ, ਹਰਿਮੰਦਰ ਸਾਹਿਬ ਦੇ ਵਿੱਚ ਸੇਵਾ ਕਰਾਓ। ਉਹ ਵੱਜੀ ਨਹੀਂ ਸੇਵਾ ਹੀ ਆ, ਪਰ ਸਜ਼ਾ ਦੇ ਦਿਓ ਜੀ, ਉਹ ਸੇਵਾ ਹੀ ਵੱਜੂਗੀ। ਤੇ ਇਹਨਾਂ ਨੂੰ ਇੱਕ ਵਾਰੀ ਨਾ ਉੱਥੇ ਦੱਸੋ ਇਹਨਾਂ ਨੂੰ ਵੀ ਕੀ ਸੀ। ਤੇ ਨਹੀਂ, ਜੇ ਇਹੀ ਗੱਲ ਕਿਸੇ ਯੂਪੀ ਬਿਹਾਰ ਦੇ ਬੰਦੇ ਨੇ ਬੋਲੀ ਹੁੰਦੀ, ਕਿਸੇ ਬੀਜੇਪੀ ਦੇ ਨੇ ਬੋਲੀ ਹੁੰਦੀ, ਕਿਸੇ ਕਾਂਗਰਸੀ ਨੇ ਬੋਲੀ ਹੁੰਦੀ, ਤਾਂ ਆਪਾਂ ਖੂਨ ਡੋਲਣ ਤੱਕ ਜਾਣਾ ਸੀ। ਇਹਨੇ ਬੋਲੀ ਆ, ਕਿਉਂ ਆਪਾਂ ਸਾਰੇ ਤੋਂ ਡਰੀ ਜਾਂਦੇ ਹਾਂ? ਕਿਹੜੀ ਗੱਲੋਂ? ਸਜ਼ਾ ਦਿਓ। ਔਰ ਮੈਂ ਦੋਨੇ ਹੱਥ ਜੋੜ ਕੇ ਮਾਫੀ ਮੰਗਦਾ, ਸਿਰ ਨਵਾ ਕੇ ਮਾਫੀ ਮੰਗਦਾ। ਜੇਕਰ ਮੈਂ ਕੋਈ ਗੱਲ ਗਲਤ ਕਹਿਤੀ ਆ ਤੇ ਮੈਂ ਸਿਰ ਨਵਾ ਕੇ ਮਾਫੀ ਮੰਗ ਰਿਹਾ, ਮੈਨੂੰ ਮਾਫ ਕਰਿਆ ਜੇ। ਔਰ ਰਿਐਲਿਟੀ ਗੱਲ ਇਹ ਆ ਕਿ ਇਹਨਾਂ 'ਚ ਵਜ਼ੀਰ ਖਾਨ ਦੀ ਆਤਮਾ ਆ ਗਈ ਆ।
ਦੋਸਤੋ, ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਤੁਸੀਂ ਦੇਖ ਰਹੇ ਸੀ Insaf Time Tv Jalalabad. ਧੰਨਵਾਦ ਜੀ।